ਸਿਮ ਕਾਰਡ ਵਰਤਣ ਵਾਲਿਆਂ ਲਈ ਅਹਿਮ ਖਬਰ ਹੈ। 1 ਜੁਲਾਈ ਦੇ ਬਾਅਦ ਸਿਮ ਨੂੰ ਪੋਰਟ ਕਰਵਾਉਣਾ ਮੁਸ਼ਕਲ ਹੋ ਜਾਵੇਗਾ। TRAI ਸਮੇਂ-ਸਮੇਂ ਤੇ ਸਿਮ ਕਾਰਡ ਨਾਲ ਜੁੜੇ ਨਿਯਮਾਂ ਨੂੰ ਅਪਡੇਟ ਕਰਦਾ ਹੈ ਤਾਂ ਕਿ ਯੂਜ਼ਰ ਕਿਸੇ ਧੋਖਾਧੜੀ ਦਾ ਸ਼ਿਕਾਰ ਨਾ ਹੋਣ ਤੇ ਉਹਨਾਂ ਦੀ ਸਿਮ ਦਾ ਗਲਤ ਇਸਤੇਮਾਲ ਨਾ ਹੋ ਸਕੇ। ਇਸ ਦੇ ਇਲਾਵਾ ਮੋਬਾਈਲ ਕੰਪਨੀਆਂ ਦੀ ਮਨਮਾਨੀ ਤੇ ਟਰਾਈ ਨਜ਼ਰ ਰੱਖਦਾ ਹੈ। ਇਸੇ ਕਾਰਨ ਹੁਣ ਮੋਬਾਈਲ ਯੂਜ਼ਰ ਲਈ ਸਿਮ ਪੋਰਟ ਕਰਨਾ ਮੁਸ਼ਕਿਲ ਭਰਿਆ ਕੰਮ ਹੋ ਸਕਦਾ ਹੈ। ਸਿਮ ਕਾਰਡ ਨੂੰ ਲੈ ਕੇ Telecom Regulatory Authority of India ਨੇ ਹੁਣੇ ਜਿਹੇ ਇੱਕ ਲੇਟੈਸਟ ਅਪਡੇਟ ਜਾਰੀ ਕੀਤਾ ਹੈ। TRAI Telecommunication Mobile Number Portability Regulation Draft release ਕੀਤਾ ਹੈ। ਨਵੇਂ ਅਪਡੇਟ ਮੁਤਾਬਕ ਹੁਣ ਨਵਾਂ ਸਿਮ ਲੈਣ ਦੇ 7 ਦਿਨ ਦੇ ਅੰਦਰ ਹੀ ਪੋਰਟ ਨਹੀਂ ਕਰਵਾਇਆ ਜਾ ਸਕਦਾ। ਮੋਬਾਈਲ ਯੂਜ਼ਰ ਲਈ ਸਿਮ ਨੂੰ ਲੈ ਕੇ ਇਹ ਨਵਾਂ ਨਿਯਮ 1 ਜੁਲਾਈ ਤੋਂ ਲਾਗੂ ਹੋਣਗੇ। ਟਰਾਈ ਦਾ ਇਹ ਤਾਜ਼ਾ ਅਪਡੇਟ ਟੈਲੀ ਕਮਿਊਨੀਕੇਸ਼ਨ ਵਿਭਾਗ ਦੇ ਸੁਝਾਅ ਦੇ ਬਾਅਦ ਲਾਗੂ ਕੀਤਾ ਗਿਆ ਹੈ। ਜੇਕਰ ਕੋਈ ਯੂਜ਼ਰ ਪੁਰਾਣੀ ਸਿਮ ਖਰਾਬ ਜਾਂ ਚੋਰੀ ਹੋਣ ਤੇ ਨਵੀਂ ਫਿਜ਼ੀਕਲ ਸਿਮ ਲੈਂਦਾ ਹੈ, ਤਾਂ ਪਹਿਲਾਂ ਦੀ ਤਰ੍ਹਾਂ ਨਵੇਂ ਟੈਲੀਕਾਮ ਆਪਰੇਟਰ ਤੇ ਸਵਿਚ ਨਹੀਂ ਕੀਤਾ ਜਾ ਸਕੇਗਾ। 7 ਦਿਨ ਦੀ ਮਿਆਦ ਪੂਰੀ ਹੋਣ ਤੇ ਹੀ ਗਾਹਕ ਆਪਣੀ ਲੋੜ ਮੁਤਾਬਕ ਟੈਲੀਕਾਮ ਆਪਰੇਟਰ ਵਿੱਚ ਬਦਲਾਅ ਕਰ ਸਕਦਾ ਹੈ। ਦਰਅਸਲ ਸਿਮ ਨੂੰ ਲੈ ਕੇ ਨਵੇਂ ਨਿਯਮ ਇਸ ਲਈ ਲਿਆਂਦਾ ਗਿਆ ਹੈ ਤਾਂ ਕਿ ਸਿਮ ਨਾਲ ਜੁੜੇ ਸਕੈਮ ਨੂੰ ਰੋਕਿਆ ਜਾ ਸਕੇ। ਟਰਾਈ ਵੱਲੋਂ ਕਿਹਾ ਗਿਆ ਹੈ ਕਿ ਮੋਬਾਈਲ ਨੰਬਰ ਪੋਰਟੇਬਿਲਟੀ ਤੇ ਸਿਮ ਰਿਪਲੇਸਮੈਂਟ ਦਾ ਲਗਾਤਾਰ ਗਲਤ ਇਸਤੇਮਾਲ ਹੋ ਰਿਹਾ ਹੈ। ਇਸ ਤੇ ਨਕੇਲ ਕੱਸਣ ਲਈ ਨਿਯਮਾਂ ਵਿੱਚ ਬਦਲਾਅ ਕੀਤਾ ਗਿਆ ਹੈ।